ਜੇ ਲੋਕ ਉਹਨਾਂ ਨੂੰ ਛੜਕਦੇ ਕਰ ਦਿੰਦੇ ਆ ਫੇਰ ਉਹ ਕਹਿੰਦੇ ਡੈਮੋਕਰੇਸੀ ਦੀ ਹੱਤਿਆ ਹੋ ਗਈ ਐ ਵੱਲਾ ਜਿੰਨਾ ਤੇ ਸਤਾ ਜੂਗੇ ਉਹਨਾਂ ਦੇ ਰਾਜ ਕੀ ਹੁੰਦਾ ਕੀ ਨਹੀਂ ਹੁੰਦਾ ਨੇਤਗਰ ਦੀ ਕਿੱਦਾਂ ਨਹੀਂ ਹੁੰਦੀ ਆ ਉਹਦੀ ਉਹਨਾਂ ਨੂੰ ਚੇਪੇ ਹੁੰਦੀ ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਤਰਫਦੀ ਆ ਨਾ ਹੁਣ ਉਹ ਕੂਚੀ ਤੋਂ ਬਿਨਾਂ ਇਦਾਂ ਤਰਫ ਰਿਹਾ ਸਰ ਸਾਬਾਦ ਕਾਂਗਰਸ ਨੇ ਧਰਨਾ ਲਾਇਆ ਉਹ ਕਹਿੰਦੇ ਵੀ ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ ਭੜਾਰੀ ਬੰਦੇ ਉੱਪਰ ਕਾਦੀ ਹੱਤਿਆ ਕੀਤੀ ਹੈ ਲੋਕਤੰਤਰ ਦੀ ਡੈਮੋਕ੍ਰੇਸੀ ਦੀ ਕਹਿੰਦੇ ਹੱਤਿਆ ਕੀਤੀ ਹੈ ਬਿਲਕੁਲ ਕਹਿੰਦੇ ਸਾਡੇ ਮжоਰੀਟੀ ਜ਼ਿਆਦਾ ਸੀ ਇਹਨਾਂ ਨੇ ਕੱਲ ਆਪਾਂ ਚਲੇ ਆਵਾਂਗੇ ਚੋਣਾਂ ਕੱਢੇ ਅੰਦਰ ਮਤਲਬ ਜਿਹੜਾ ਕਾਂਗਰਸ ਦਾ ਜਿਹੜਾ ਡਰਾਮਾ ਚੱਲ ਰਿਹਾ ਕਾਂਗਰਸ ਪਿਛਲੇ ਕਈ ਮਹੀਨਿਆਂ ਤੋਂ ਡਰਾਮੇ ਬਾਜ ਪਾਰਟੀ ਬਣ ਗਈ ਕੋਈ ਮੁੱਦਾ ਨਹੀਂ ਹੈ ਕੁਝ ਨਹੀਂ ਹੈ ਸਾਹਮਣੇ ਰੱਖੋ ਵੋਟੇ ਕੋਈਆ VOTING ਦੇ ਵਿੱਚ ਹੱਥ ਖੜੇ ਕਰਾਏਗੇ ਕੋਈ ਦੂਜਾ ਕੰਮ ਨਹੀਂ ਹੈ ਉੱਥੇ ਵੀਡੀਓ ਲੱਗੇ ਸਭ ਕੁਝ ਕੱਲ ਹੀ ਦੁਪਹਿਰੇ ਹਾਈ ਕੋਰਟ ਦਾ ਆਰਡਰ ਆਇਆ ਵੀਡੀਓ ਵਗੈਰਾ ਸਕਿਉਰਿਟੀ ਵਗੈਰਾ ਹਰ ਚੀਜ਼ ਕੀਤੀ ਗਈ ਕਾਂਗਰਸ ਜੇ ਤੇ ਆਪ ਬਣ ਜੇ ਜੇ ਤੇ ਪ੍ਰਤਾਪ ਬਾਜਵੇ ਹਣੀ ਆਪ ਮੰਤਰੀ ਬਣ ਜਾਣ ਸੋਨੀ ਜੀ ਬਣ ਜਾਣ ਫਿਰ ਤੇ ਡੈਮੋਕਰੇਸੀ ਬਹੁਤ ਵਧੀਆ ਜੇ ਲੋਕ ਉਹਨਾਂ ਨੂੰ ਛੜਕਦੇ ਕਰ ਦਿੰਦੇ ਆ ਫਿਰ ਉਹ ਕਹਿੰਦੇ ਡੈਮੋਕਰੇਸੀ ਦੀ ਹੱਤਿਆ ਹੋ ਗਈ ਆ ਉਹ ਵੱਲਾ ਜਿੰਨਾ ਤੇ ਸਤਾ ਜਦਿੰਦੇ ਆ ਉਨਦੇ ਰਾਜ ਚ ਕੀ ਹੁੰਦਾ ਕੀ ਨਹੀਂ ਹੁੰਦਾ ਅੰਦੇਸ਼ਕਰ ਦੀ ਕਿੱਦਾਂ ਦੀ ਹੁੰਦੀ ਆ ਉਹਦੀ ਉਹਨਾਂ ਨੂੰ ਚੇਤੇ ਆਉਂਦੀ ਪਰ ਹੁਣ ਉਹ ਸਤਾ ਤੋਂ ਬਾਹਰ ਨੇ ਤੇ ਬਹੁਤ ਬੁਢੀ ਤੱਕ ਜਿੱਦਾਂ ਮਛਲੀ ਪਾਣੀ ਤੋਂ ਬਿਨਾ ਤਰਫਦੀ ਆ ਨਾ ਹੁਣ ਉਹ ਕੂਚੀ ਤੋਂ ਬਿਨਾ ਇਦਾਂ ਤਰਫ ਰਿਹਾ ਸਰ ਕੋਈ ਡੈਮੋਕ੍ਰੇਸੀ ਦਾ ਕੋਈ ਕਤਲ ਨਹੀਂ ਹੋਇਆ ਕੁਛ ਨਹੀਂ ਹੋਇਆ ਬੜੀ ਜੈਨੂਅਲ ਇਲੈਕਸ਼ਨ ਹੋਈ ਆ ਹੱਥ ਖੜੇ ਕਰਾ ਕੇ ਅੰਦਰ ਬਹੁਤ ਵਧੀਆ ਜੋ ਸਿਸਟਮ ਹੁੰਦਾ ਉਹਨਾਂ ਨੂੰ ਪਤਾ ਕੀ ਸਿਸਟਮ ਹੈ ਉਹ ਕੀ ਚਾਹੁੰਦੇ ਆ ਉਹ ਚਾਹੁੰਦੇ ਹੈਗਾ 30 35 ਸਾਲ ਸੋਨੀ ਸਾਹਿਬ ਬਿਠੇ ਰਹੇ ਹੋਣ ਉਹਨਾਂ ਦਾ ਮੁੰਡਾ ਬਿਠਾ ਵੇ ਸਰ ਇੱਕ ਪਲਵਾਰ ਦੀ ਜ਼ਕੀਰ ਨਹੀਂ ਐ ਅੰਬਸਰ ਅੰਬਸਰ ਇੱਕ ਪਲਵਾਰ ਦੀ ਜ਼ਕੀਰ ਨਹੀਂ ਐ ਅੰਬਸਰ ਦਾ ਮਸਾਫ ਦੇ ਲੋਕਾਂ ਦਾ ਐ ਅੰਬਸਰ ਦੇ ਲੋਕ ਆਪਣਾ ਜਿਹਨੂੰ ਮਰਜ਼ੀ ਮੇਜ਼ ਚੋਣਨ ਜਿਹਨੂੰ ਮਰਜ਼ੀ ਡਿਪਟੀ ਮੇਜ਼ ਚੋਣ ਜੋ ਮਰਜ਼ੀ ਕਰ ਇਸ ਕਰਕੇ ਅਸੀਂ ਕੋਈ ਪਲਵਾਰਵਾ ਜਿਹੜਾ ਉਹ ਨਹੀਂ ਚੱਲਣ ਦਿਆਂਗੇ ਜੋ ਜੋ ਪ੍ਰਤਾਬ ਬਾਜੂ ਡਿੱਗੇ ਜਾਂਦੇ ਆ ਡੈਮੋਕ੍ਰੇਸੀ ਦਾ ਕਤਲ ਮੈਂ ਤਾਂ ਬੜਾ ਹਰਾਨ ਆ ਕਿ ਜਿਹੜੇ ਲੋਕ 75 ਸਾਲਾਂ ਤੇ ਜਿਹੜੀ ਕਾਂਗਰਸ ਨੇ ਪੰਜਾਬ ਦਾ ਬੇੜਾ ਗਰ ਕਰਤਾ ਜਿਸ ਕਾਂਗਰਸ ਦੇ ਆਵਾਜ਼ ਦੇ ਵਿੱਚ ਲੋਕਾਂ ਦੇ ਸ਼ਰੇਆਮ ਕਤਲ ਹੋਏ ਝੂਠੇ ਮੁਕਾਬਲੇ ਹੋਏ ਦਰਬਾਰ ਸਾਹਿਬ ਤੇ ਅਟੈਕ ਹੋਇਆ ਕਈ ਕੁਝ ਹੋਇਆ ਦਿੱਲੀ ਦੇ ਵਿੱਚ ਸਾਡੇ ਭਰਾ ਮਤਲਬ ਜਿਹੜਾ ਪੈਸਾ ਪਾ ਕੇ ਸਰ ਦਿੱਤੇਗੇ ਸਰ ਡੈਮੋਕ੍ਰੇਸੀ ਕਿੱਥੇ ਉਦੋਂ ਨਹੀਂ ਦੀ ਸੀ ਇੱਕ ਵਾਰੀ ਸਾਡ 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 ਜਿਹੜੇ ਕਹਿੰਦੇ ਡੈਮੋਕ੍ਰੇਸੀ ਹੈ ਨਾ ਮੇਰਾ ਤੁਹਾਡੇ ਹੱਥੋਂ ਬਾਜਵੇ ਨੂੰ ਸਵਾਲ ਆ ਉਹ ਪਹਿਲਾਂ ਦੱਸਿਆ ਕਿ ਜੋ ਕੋਈ ਦਿੱਲੀ ਦੇ ਵਿੱਚ ਜੋ ਕੋਈ ਇੱਥੇ ਉਹਨਾਂ ਦੇ ਰਾਜ ਦੇ ਵਿੱਚ ਹੁੰਦਾ ਦਾ ਡੈਮੋਕ੍ਰੇਸੀ ਦਾ ਕਤਲ ਹੋਇਆ ਕਿ ਇਹ ਮੋਤੀ ਪਾਟੀਆਂ ਜੀ ਮਹਿਲ ਬਣ ਕੇ ਤੇ ਡੈਮੋਕ੍ਰੇਸੀ ਦਾ ਕਤਲ ਹੋਇਆ